ਪਰ ਸਭ ਤੋਂ ਜ਼ਿਆਦਾ ਇੰਪੋਰਟੈਂਟ ਪਤਾ ਕੀ ਹੁੰਦੀ ਆ? ਫਾਰਮੂਲਾ? ਨਹੀਂ, ਆਹੀ ਫਾਰਮੂਲਾ ਨਹੀਂ ਹੈਗਾ, ਜਾਂ ਬੱਚਿਆਂ ਦਾ ਖਾਣਾ ਜੋ ਦਿਖਾਇਆ ਜਾਂਦਾ ਟੀਵੀ ਤੇ, ਉਹੀ ਖਾਣਾ ਅੱਛਾ ਨਹੀਂ ਹੁੰਦਾ। ਅੱਛਾ? ਮਾਂ ਦੇ ਦੁੱਧ ਵਿੱਚ ਸਭ ਕੁਝ ਹੁੰਦਾ ਹੈ ਜੋ ਬੱਚੇ ਦੀ ਲੋੜ ਆ। ਹਰ ਬਿਮਾਰੀ ਦਾ ਹੱਲ ਮਾਂ ਦਾ ਦੁੱਧ। ਮਾਂ ਦੇ ਦੁੱਧ ਵਿੱਚ ਉਹ ਹਰ ਸਪੈਸ਼ਲ ਫੈਕਟਰ ਹੁੰਦੀ ਹੈ ਜਿਸ ਵਿੱਚ ਬੱਚੇ ਦੀ ਬ੍ਰੇਨ ਡਿਵੈਲਪਮੈਂਟ ਹੁੰਦੀ। ਸਭ ਤੋਂ ਵੱਡੀ ਗਲਤੀ ਜੋ ਮਾਵਾਂ ਅਕਸਰ ਕਰਦੀਆਂ ਨੇ, ਉਹ ਹੈ ਬੱਚੇ ਨੂੰ ਖੰਡ ਵਾਲਾ ਪਾਣੀ ਪਿਲਾਣਾ, ਸ਼ਹਿਦ ਜਾਂ ਪਾਣੀ, ਆਪਣਾ ਦੁੱਧ ਪਿਲਾਉਣ ਤੋਂ ਬਦਲੇ ਜਿਸ ਵਿੱਚ ਹਰ ਇੱਕ ਚੀਜ਼ ਹੁੰਦੀ ਆ। ਬੱਚਾ ਪੈਦਾ ਹੁੰਦੇ ਹੀ ਮਾਂ ਨੂੰ ਆਪਣਾ ਦੁੱਧ ਪਿਲਾਣਾ ਸ਼ੁਰੂ ਕਰ ਦੇਣਾ ਚਾਹੀਦਾ ਤੇ 6 ਜਾਂ ਜ਼ਿਆਦਾ ਮਹੀਨੇ ਲਗਾਤਾਰ ਆਪਣਾ ਦੁੱਧ ਪਿਲਾਉਣਾ ਚਾਹੀਦਾ। ਬੱਚੇ ਨੂੰ ਸਭ ਤੋਂ ਜ਼ਿਆਦਾ ਜ਼ਰੂਰੀ ਆ ਪਹਿਲਾ ਗਾੜ੍ਹਾ ਪੀਲਾ ਦੁੱਧ, ਜਿਹਨੂੰ ਅਸੀਂ ਕੋਲੋਸਟਰਲ ਕਹਿੰਦੇ ਆ। ਆਹ ਦੁੱਧ ਉਹ ਸਾਰੇ ਜ਼ਰੂਰਤਾਂ ਪੂਰੀਆਂ ਕਰਦਾ ਹੈ ਤੇ ਬੱਚੇ ਨੂੰ ਛੋਟੀ ਬਿਮਾਰੀ ਤੋਂ ਬਚਾਉਂਦਾ ਹੈ। ਅਤੇ ਜਾਂ ਮੈਨੂੰ ਜ਼ੁਕਾਮ ਲੱਗਾ ਹੋਵੇ ਤਾਂ ਉਹ ਵੀ ਮੈਂ ਆਪਣਾ ਦੁੱਧ ਪਿਲਾ ਸਕਦੀ ਹਾਂ। ਬੱਚੇ ਨੂੰ ਦਿਨ ਵਿੱਚ 8 ਜਾਂ 12 ਵਾਰੀ ਦੁੱਧ ਪਿਲਾਉਣਾ ਚਾਹੀਦਾ ਜਾਂ ਹਰ 2-3 ਘੰਟਿਆਂ ਬਾਅਦ ਪਹਿਲੇ ਮਹੀਨੇ ਵਿੱਚ। ਅਗਰ ਬੱਚਾ 9 ਮਹੀਨੇ ਤੋਂ ਪਹਿਲਾਂ ਪੈਦਾ ਹੁੰਦਾ ਹੈ ਤਾਂ ਉਹਨੂੰ ਹਰ 2 ਘੰਟਿਆਂ ਵਿੱਚ ਦੁੱਧ ਪਿਲਾਉਣਾ ਚਾਹੀਦਾ ਜਦ ਤੱਕ ਉਹ 2.5 kg ਦਾ ਨਹੀਂ ਹੁੰਦਾ। 1-2 ਮਹੀਨੇ ਦੇ ਬਾਅਦ ਬੱਚੇ ਨੂੰ 7 ਜਾਂ 9 ਵਾਰੀ ਦੁੱਧ ਪਿਲਾ ਸਕਦੇ ਹਾਂ ਬਿਨਾਂ ਕੋਈ ਸ਼ਿਕਾਇਤ ਤੋਂ। ਬੱਚੇ ਨੂੰ ਆਪਣਾ ਦੁੱਧ ਪਿਲਾਉਣਾ ਚਾਹੀਦਾ ਹੈ। ਉਹਨੂੰ ਹਰ 1.5 ਜਾਂ 3 ਘੰਟੇ ਵਿੱਚ ਪਿਲਾਉਣਾ ਚਾਹੀਦਾ ਹੈ। ਜਦ ਜਦ ਉਹ ਵੱਡਾ ਹੋਣ ਲੱਗ ਜਾਏਗਾ, ਤੁਹਾਨੂੰ ਪਤਾ ਲੱਗਦਾ ਰਹੇਗਾ ਉਹਨੂੰ ਭੁੱਖ ਲੱਗਦੀ ਹੈ। ਉਸ ਵੇਲੇ ਬੇਬੀ ਹਿੱਲਣ ਡੁੱਲਣ ਲੱਗ ਜਾਂਦਾ ਹੈ, ਆਪਣਾ ਸਿਰ ਇੱਧਰ ਉੱਧਰ ਘੁਮਾਉਣ ਲੱਗ ਜਾਂਦਾ ਹੈ। ਮੂੰਹ ਖੋਲ੍ਹ ਕੇ ਉਹ ਜ਼ੁਬਾਨ ਬਾਹਰ ਕੱਢੇਗਾ ਆਪਣਾ ਬੁੱਲ੍ਹ ਚੂਸਣ ਵਾਸਤੇ ਜਾਂ ਆਪਣਾ ਮੂੰਹ ਹਰ ਜਗ੍ਹਾ ਘੁਮਾਏਗਾ ਤੇ ਕੁਝ ਆਪਣੇ ਗੱਲ੍ਹਾਂ ਨੂੰ ਲੱਗੇਗਾ ਕਿ ਉਹ ਮਾਂ ਦੀ ਛਾਤੀ ਲੱਗ ਰਹੀ ਆ। ਬਹੁਤ ਦੇਰ ਬਾਅਦ ਬੱਚਾ ਰੋਂਦਾ ਹੈ ਜਦ ਉਹਨੂੰ ਬਹੁਤ ਜ਼ਿਆਦਾ ਭੁੱਖ ਲੱਗਦੀ ਆ। ਚਲੋ ਮੈਂ ਤੁਹਾਨੂੰ ਦਿਖਾਵਾਂ ਕਿ ਇਹ ਕਿਵੇਂ ਹੁੰਦਾ ਹੈ। ਜੋ ਨਾਰਮਲ ਬ੍ਰੈਸਟ ਫੀਡਿੰਗ ਹੁੰਦੀ ਹੈ, ਤੁਹਾਨੂੰ ਸਿੱਧਾ ਬਹਿਣਾ ਚਾਹੀਦਾ ਹੈ। ਤੁਸੀਂ ਆਪਣੇ ਆਲੇ ਦੁਆਲੇ ਸਿਰਹਾਣਾ ਰੱਖ ਸਕਦੇ ਹੋ, ਜਿਵੇਂ ਤੁਹਾਨੂੰ ਕੰਫਰਟੇਬਲ ਲੱਗਦਾ ਹੈ। ਇੱਕ ਗੱਲ ਤੁਸੀਂ ਯਾਦ ਰੱਖਣੀ ਆ ਕਿ ਅਗਰ ਤੁਸੀਂ ਕੰਫਰਟੇਬਲ ਨਹੀਂ ਬੈਠੇ ਹੋ ਤਾਂ ਤੁਸੀਂ ਬੱਚੇ ਨੂੰ ਦੁੱਧ ਨਹੀਂ ਪਿਲਾ ਸਕਦੇ ਹੋ। ਆਪਣੇ ਬੇਬੀ ਨੂੰ ਲੈਫਟ ਹੱਥ ਤੇ ਲਿਟਾ ਕੇ ਰਾਈਟ ਹੈਂਡ ਬੇਬੀ ਦੇ ਪਿੱਠ ਤੇ ਰੱਖੋ, ਨਹੀਂ ਤੇ ਅਗਰ ਤੁਸੀਂ ਉਹ ਸਹੀ ਨਾਲ ਨਹੀਂ ਬੈਠੇ ਹੋ ਤਾਂ ਦਰਦ ਨਾਲ ਤੁਸੀਂ ਦੁੱਧ ਨਹੀਂ ਪਿਲਾ ਪਾਓਗੇ। ਸਿਰ ਤੁਹਾਡੇ ਹੱਥ ਤੇ ਤੇ ਬਾਕੀ ਸਰੀਰ ਹੱਥ ਦੇ ਵਿੱਚ, ਔਰ ਧਿਆਨ ਰੱਖੋ ਕਿ ਦੋਨੋਂ ਕੰਫਰਟੇਬਲ ਹੋ। ਦਰਦ ਨਾਲ ਵੀ ਦੁੱਧ ਬਾਹਰ ਨਹੀਂ ਆਉਂਦਾ। ਆਪਣੇ ਹੱਥ ਦੀ ਮਦਦ ਨਾਲ ਬੱਚੇ ਦੀ ਪਿੱਠ ਫੜ ਕੇ ਅਤੇ ਦੂਸਰੇ ਹੱਥ ਦੀ ਉਂਗਲੀਆਂ ਨਾਲ ਸੀ ਸ਼ੇਪ ਬਣਾਓ। ਆਪਣੇ ਉਂਗਲੀਆਂ ਦੀ ਮਦਦ ਨਾਲ ਨਿੱਪਲ ਨੂੰ ਬੱਚੇ ਦੇ ਲਿਪਸ ਤੇ ਰੱਖੋ। ਫਿਰ ਨਿੱਪਲ ਨੂੰ ਬੱਚੇ ਦੇ ਮੂੰਹ ਵਿੱਚ ਪਾ ਦਿਓ ਜਦ ਬੱਚੇ ਦਾ ਮੂੰਹ ਖੁੱਲ੍ਹਾ ਹੋਵੇ। ਕਦੀ ਵੀ ਬੱਚੇ ਦੇ ਮੂੰਹ ਵਿੱਚ ਬਸ ਨਿੱਪਲ ਹੀ ਨਾ ਪਾਓ। ਇਹ ਵੀ ਧਿਆਨ ਰੱਖੋ ਕਿ ਬੱਚੇ ਦਾ ਪੂਰਾ ਮੂੰਹ ਵਿੱਚ ਹੋਵੇ।
ਨਹੀਂ ਤਾਂ ਤੁਸੀਂ you shape we try ਕਰ ਸਕਦੇ ਹੋ ਆਪਣੇ ਹੱਥ ਦੀ ਮਦਦ ਨਾਲ। ਆਪਣੀ ਛਾਤੀ ਬੱਚੇ ਦੇ ਮੂੰਹ ਨਾਲ ਜੋੜ ਕੇ ਰੱਖੋ ਜਦ ਤੱਕ ਬੱਚੇ ਨੂੰ ਅੱਛੀ ਤਰ੍ਹਾਂ ਦੁੱਧ ਨਹੀਂ ਮਿਲਦਾ। ਅਗਰ ਬੇਬੀ ਪੂਰਾ ਮੂੰਹ ਪਾ ਰਿਹਾ ਹੈ ਤਾਂ ਕੋਈ ਪ੍ਰੋਬਲਮ ਨਹੀਂ ਆ, ਪਰ ਅਗਰ ਤੁਹਾਨੂੰ ਬ੍ਰੈਸਟ ਫੀਡਿੰਗ ਦੇ ਟਾਈਮ ਪੇਨ ਹੋ ਰਹੀ ਆ ਤੇ ਪ੍ਰੋਬਲਮ ਹੋ ਸਕਦੀ ਆ। ਇਸ ਟਾਈਮ ਤੇ ਤੁਸੀਂ ਡਾਕਟਰ ਨੂੰ ਕੰਸਲਟ ਕਰ ਸਕਦੇ ਹੋ ਕਿ ਕੋਈ ਇਨਫੈਕਸ਼ਨ ਨਾ ਹੋਵੇ।